ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤਾਂ ਜਿਹੜੀਆਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ ਤੇ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਗਿਆ ਹੈ। ਇਹ ਪੰਚਾਇਤਾਂ ਜਿਹੜੀਆਂ, ਇਹਨਾਂ ਦਾ 5 ਸਾਲ ਦਾ ਅਰਸਾ ਪੂਰਾ ਹੋ ਚੁੱਕਿਆ ਹੈ ਤੇ ਹੁਣ ਕਦੇ ਵੀ ਜਿਹੜੀ ਸਰਕਾਰ ਹੈ ਉਹ ਐਲਾਨ ਕਰ ਸਕਦੀ ਹੈ, ਚੋਣਾਂ ਦਾ ਐਲਾਨ ਕਰ ਸਕਦੀ ਹੈ। ਇਹ ਚੋਣਾਂ ਭਾਵੇਂ ਲੋਕ ਸਭਾ ਤੋਂ ਪਹਿਲਾਂ ਹੋਣ, ਭਾਵੇਂ ਬਾਅਦ 'ਚ, ਪਰ ਜਿਹੜੀਆਂ ਸਰਗਰਮੀਆਂ ਸਿਆਸੀ ਤੌਰ ਤੇ ਪਿੰਡਾਂ ਦੇ ਵਿੱਚ ਹੇਠਲੇ ਲੈਵਲ ਤੋਂ, ਕਿਉਂਕਿ ਸਰਪੰਚੀ ਹੈ ਜਿਹੜੀ ਪੰਚਾਇਤ ਹੈ, ਉਹ ਰਾਜਨੀਤੀ ਦਾ ਮੁੱਢ ਕਿਹਾ ਜਾਂਦਾ, ਉਹਨੂੰ ਜੜ ਕਿਹਾ ਜਾਂਦਾ ਹੈ। ਜਦੋਂ ਕੋਈ ਰਾਜਨੀਤੀ 'ਚ ਪੈਰ ਧਰਦਾ ਹੈ ਤਾਂ ਉਹਦੀ ਪਹਿਲੀ ਪੌੜੀ ਹੁੰਦੀ ਹੈ ਪਿੰਡ ਦੀ ਪੰਚਾਇਤ ਮੈਂਬਰ ਤੇ ਫਿਰ ਸਰਪੰਚ, ਉਸ ਤੋਂ ਬਾਅਦ ਅੱਗੇ ਜਿਹੜੀਆਂ ਅਹੁਦੇਦਾਰੀਆਂ ਮਿਲਦੀਆਂ। ਮੈਂ ਇਸ ਵਕਤ ਮੋਗਾ ਜ਼ਿਲ੍ਹੇ ਦੇ ਪਿੰਡ ਬਾਰੇਵਾਲਾ, ਪੱਤੋ ਹੀਰਾ ਸਿੰਘ ਦੇ ਨੇੜੇ ਪਿੰਡ ਹੈ, ਨਿੱਕਾ ਜਿਹਾ ਪਿੰਡ ਹੈ, ਔਰ ਪਿੰਡ ਦੇ ਨੌਜਵਾਨ ਸਰਪੰਚ ਸਾਡਾ ਵੀਰ ਕਾਕਾ ਬਰਾੜ ਜੀ। ਔਰ ਇਹਨਾਂ ਦਾ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਪਿਛੋਕੜ ਵੀ ਸਿਆਸਤ ਦੇ ਨਾਲ ਜੁੜਿਆ ਰਿਹਾ ਕਿਤੇ ਨਾ ਕਿਤੇ, ਤੇ ਪਿਛਲੀ ਵਾਰ ਜਿਹੜੀ ਇਹ ਟਰਮ ਪੂਰੀ ਹੋਈ ਹੈ ਤਾਂ ਲੋਕਾਂ ਨੇ ਫਤਵਾ ਦੇ ਕੇ ਇਹਨਾਂ ਨੂੰ ਜਿਤਾਇਆ, 5 ਸਾਲ ਪੂਰੇ ਕੀਤੇ। ਤੇ ਹੁਣ ਜਿਹੜਾ ਇਹ 5 ਸਾਲ ਦਾ ਜਿਹੜਾ ਨਿਚੋੜ ਹੈ ਉਹ ਕੀ ਨਿਕਲਿਆ, ਕਿੰਨੇ ਕੁ ਆਪਣੇ ਕੰਮ ਤੋਂ ਸੰਤੁਸ਼ਟ ਨੇ, ਕਿੰਨੇ ਕੁ ਲੋਕ ਇਹਨਾਂ ਦੇ ਕੰਮ ਤੋਂ ਸੰਤੁਸ਼ਟ ਨੇ, ਆਓ ਆਪਾਂ ਸਵਾਲ ਜਵਾਬ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਤਾਂ ਕਾਕਾ ਬਰਾੜ, ਕਿਉਂਕਿ ਅਸੀਂ ਕਾਕੇ ਬਰਾੜ ਦੇ ਨਾਮ ਨਾਲ ਹੀ ਜਾਣਦੇ ਹਾਂ ਸਾਰੇ। ਕਿੰਨੀਆਂ ਚੋਣਾਂ ਤੇ ਜਿੱਤੇ ਸੀ ਤੁਸੀਂ?
ਤਕਰੀਬਨ 250 ਵੋਟ ਤੇ ਬਾਈ ਜੀ।
250 ਵੋਟ ਤੇ। 5 ਸਾਲ ਦਾ ਵਕਫਾ ਪੂਰਾ ਹੋ ਗਿਆ ਹੈ ਨਾ, ਬਿਲਕੁਲ ਅਫੀਸ਼ੀਅਲ ਤੌਰ ਤੇ ਹੋ ਗਿਆ ਹੁਣ ਤਾਂ, ਪਹਿਲਾਂ ਥੋੜਾ ਜਿਹਾ ਪਹਿਲਾਂ ਭੰਗ ਕਰਤੀਆਂ ਸੀ। ਤੇ ਇਹ 5 ਸਾਲ ਦਾ ਜਿਹੜਾ ਸਫ਼ਰ ਤੁਹਾਡਾ ਕਿਹੋ ਜਿਹਾ ਰਿਹਾ, ਐਕਸਪੀਰੀਅੰਸ ਕਿਹੋ ਜਿਹਾ ਰਿਹਾ ਲੋਕਾਂ ਦੇ ਵਿੱਚ ਵਿਚਰਨਾ, ਕਿਉਂਕਿ ਇੱਕ ਨੌਜਵਾਨ ਵਾਸਤੇ ਥੋੜਾ ਜਿਹਾ ਔਖਾ ਹੁੰਦਾ। ਤੁਸੀਂ ਨਵੇਂ ਨਵੇਂ ਇਹਦੇ ਚ ਆਏ ਸੀਗੇ, ਪੋਲੀਟੀਕਲ ਲੀਡਰਾਂ ਨਾਲ ਵੀ ਵਾਹ ਪਿਆ, ਤੇ ਲੋਕਾਂ ਦਾ ਕਿਹੋ ਜਿਹਾ ਰੁਝਾਨ ਰਿਹਾ ਤੁਹਾਡੇ ਨਾਲ 5 ਸਾਲ?
ਪਹਿਲਾਂ ਤਾਂ ਆਪਾਂ ਬਈ ਨਵੇਂ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਪਰਿਵਾਰ ਦਾ ਤਾਂ ਕਾਫੀ ਪਿਛੋਕੜ ਆ, ਹਨਾ।
ਜੀ, ਮੈਂ
ਤਕਰੀਬਨ ਇੱਕ ਦੋ ਵਾਰੀ ਆਪਣੇ ਪਰਿਵਾਰ ਤੋਂ ਸਰਪੰਚੀ ਬਾਹਰ ਗਈ ਹੋਊਗੀ, ਨਹੀਂ ਤਾਂ ਤਕਰੀਬਨ ਮੈਨੂੰ ਲੱਗਦਾ 35-40 ਸਾਲ ਤਾਂ ਆਪਣੇ ਪਰਿਵਾਰ 'ਚ ਹੀ ਰਹੀ ਆ।
ਪਰਿਵਾਰ 'ਚ ਹੀ ਰਹੀ ਆ।
ਦਾਦੇ ਤੋਂ ਚਾਚਾ, ਚਾਚੇ ਤੋਂ ਮੈਂ, ਹਨਾ, ਐਂ ਤੁਰੀ ਆਉਂਦੀ ਆ। ਬਾਕੀ ਜਿਹੜਾ ਲੋਕਾਂ ਦਾ ਸਹਿਯੋਗ ਆ ਬਈ, ਉਹ ਤਾਂ ਸਾਡੇ ਨਾਲ ਹਰ ਵਕਤ ਹੀ ਆ, ਹਰ ਵਕਤ, ਹਰ ਟਾਈਮ, 35-40 ਸਾਲ ਤੋਂ ਲੈ ਕੇ, ਯਾਨੀ ਸਾਡਾ ਨਗਰ ਸਾਡੇ ਤੇ ਬਹੁਤ ਮਾਣ ਕਰਦਾ, ਬਹੁਤ ਇੱਜ਼ਤ ਦਿੰਦਾ ਸਾਰਾ ਨਗਰ ਹੀ। ਆਪਾਂ ਵੀ ਨਹੀਂ ਕਦੇ ਕਿਸੇ ਤੋਂ ਭੱਜੇ ਕਿਸੇ ਗੱਲ ਤੋਂ, ਪਰ ਪ੍ਰਮਾਤਮਾ ਦੀ ਮਿਹਰ ਨਾਲ
ਪਰਿਵਾਰ ਦੀ ਇੱਕ ਲੈਗੇਸੀ ਬਣ ਜਾਂਦੀ ਹੈ, ਉਸ ਲੈਗੇਸੀ ਦੇ ਨਾਲ ਤੁਸੀਂ ਪਹਿਲੀ ਵਾਰ ਜੁੜੇ ਤੇ ਉਹੀ ਪਿਆਰ ਫਿਰ ਲੋਕਾਂ ਨੇ ਤੁਹਾਨੂੰ ਦਿੱਤਾ।
ਬਹੁਤ ਬਾਈ ਜੀ, ਬਹੁਤ ਜ਼ਿਆਦਾ।
ਤੇ ਜੇ ਤੁਹਾਡੇ ਵੱਲੋਂ ਕਹਿ ਲਈਏ ਕਿ ਇਹਨਾਂ 5 ਸਾਲਾਂ 'ਚ ਤੁਸੀਂ ਆਪਦੇ ਕੰਮ ਤੋਂ ਕਿੰਨਾ ਕੁ ਸੰਤੁਸ਼ਟ ਹੋਏ ਆ ਕਿ ਮੈਂ ਲੋਕਾਂ ਲਈ ਕੁਝ ਕਰ ਸਕਿਆ?
ਸੰਤੁਸ਼ਟ ਆ ਬਾਈ ਜੀ ਪੂਰੇ, ਸੋਹਣਾ ਕੰਮ ਕਰਿਆ। ਤਕਰੀਬਨ ਜਿੰਨਾ ਕੁ ਸੋਚ ਕੇ ਆਏ ਸੀ, ਨੇੜੇ ਹੀ ਮਾਰਿਆ। 90% ਕੰਮ ਅਸੀਂ ਕਰ ਲਿਆ ਜਿੰਨਾ ਕੁ ਸੋਚਿਆ ਸੀ।
ਜੇ ਉਂਗਲਾਂ ਤੇ ਗਿਣੀਏ, ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਇਹਨਾਂ 5 ਸਾਲਾਂ 'ਚ ਕੀਤੇ ਆ?
ਉਹ ਜਿਵੇਂ ਬਈ ਮੇਨ ਕੰਮ ਤਾਂ ਸਕੂਲ 'ਚ ਬੋਰ ਬਾਰ ਕਰਾਏ। ਸਾਡਾ ਪਿੰਡ ਨਾ, ਤੁਹਾਨੂੰ ਮੈਂ ਦੱਸ ਦਿਆਂ ਵੀ ਕੋਈ ਵੀ ਕਮਾਈ ਨਹੀਂ ਸਾਡੇ ਪਿੰਡ।
ਪੰਚਾਇਤੀ ਆਮਦਨ ਹੈ ਨਹੀਂ?
ਪੰਚਾਇਤੀ ਆਮਦਨ ਕੋਈ ਵੀ 100 ਰੁਪਏ ਦੀ ਵੀ ਨਹੀਂ। ਜੋ ਕਰਦੇ ਅਸੀਂ ਸਰਕਾਰ ਦੀ ਮਦਦ ਨਾਲ ਜਾਂ ਫਿਰ ਲੋਕਾਂ ਦੇ ਸਹਿਯੋਗ ਨਾਲ ਕਰਦੇ ਹਾਂ ਅਸੀਂ। ਉਹਦੇ 'ਚ ਤਕਰੀਬਨ ਹਰ ਇੱਕ ਗਲੀ ਬਹੁਤ ਸੋਹਣੀ ਬਣੀ ਆ ਬਈ ਜੀ, ਇੰਟਰਲੋਕ ਲੱਗੀ ਆ ਹਰ ਇੱਕ ਗਲੀ 'ਚ। ਸਕੂਲ 'ਚ ਸੋਹਣਾ ਕੰਮ ਕਰਾਇਆ। ਮੇਨ ਇੱਕ ਅਸੀਂ ਆ ਪਾਰਕ ਬਣਾਇਆ ਚੰਗੇ ਪੈਸੇ ਖਰਚ ਕੇ, ਸੋਹਣਾ ਬਣਾਇਆ। ਬਾਕੀ ਬਾਈ ਜਿਵੇਂ ਛੱਪੜਾਂ ਛੁੱਪੜਾਂ ਦੀ ਸਫਾਈ ਸਫੂਈ ਹੋਰ ਚੱਲਦੇ ਰਹੇ ਨਾਲ ਦੀ ਨਾਲ। ਨਰੇਗਾ ਦਾ ਮਜ਼ਦੂਰਾਂ ਨੂੰ
ਪਾਣੀ ਦੀ ਨਿਕਾਸੀ ਦਾ ਕੰਮ ਜਿਹੜਾ ਜ਼ਿਆਦਾ ਪਿੰਡਾਂ ਦੇ ਵਿੱਚ ਵੱਡਾ ਮੁੱਦਾ ਹੁੰਦਾ ਹੈ।
ਥੋੜਾ ਜਿਹਾ ਹੱਲ ਕਰ ਲਿਆ ਸੀ, ਯਾਨੀ 60%, 40% ਰਹਿ ਗਿਆ। ਉਹ ਵੀ ਆਸ ਆ ਵੀ ਹੋ ਜਾਊਗਾ।
ਜੀ।
ਉਹਦੇ ਵਾਸਤੇ ਪ੍ਰਪੋਜ਼ਲ ਬਣੀ ਵੀ ਆ। ਸ਼ਾਇਦ ਐਸੇ ਟਾਈਮ 'ਚ ਹੋ ਜੇ, ਨਹੀਂ ਤਾਂ ਫਿਰ ਚਲੋ ਅਗਲੀ ਟਰਮ ਤਾਂ ਪਰਮਾਤਮਾ ਮਿਹਰ ਕਰੂਗਾ, ਕਰਦੇ ਹਾਂ।
ਤੇ ਹੁਣ ਅਗਲੀ ਟਰਮ ਦਾ ਤੁਸੀਂ ਹਿੰਟ ਤਾਂ ਦਿੱਤਾ ਵੀ ਪ੍ਰਮਾਤਮਾ ਮਿਹਰ ਕਰ ਦੇ, ਤੇ ਜੇ ਤੁਸੀਂ ਆਪ ਖੁਦ ਆਪਣੇ ਕੰਮ ਤੋਂ ਸੰਤੁਸ਼ਟ ਹੋ ਤੇ ਲੋਕਾਂ ਦਾ ਵੀ ਫਿਰ ਪਿਆਰ ਹੋਣਾ ਹੈ ਕਿ ਹੁਣ ਦੁਬਾਰਾ ਤੁਸੀਂ ਚੋਣ ਲੜੋ।
ਜੀ ਬਾਈ ਜੀ, ਕਹਿੰਦੇ ਤਾਂ ਹੈਗੇ ਆ ਸਾਰੇ।
ਅੱਛਾ।
ਵੀ ਠੀਕ ਨਹੀਂ, ਲੋਕਾਂ ਦੇ ਨਾਲ, ਲੋਕਾਂ ਦੇ ਹੁੰਗਾਰੇ ਨਾਲ ਆਣਾ ਸਾਰਾ, ਜਦੋਂ ਬੈਠ ਕੇ ਨਗਰ ਰਾਏ ਕਰਾਂਗੇ, ਜਿਵੇਂ ਲੋਕਾਂ ਦਾ ਹੋਊਗਾ, ਕਿਉਂਕਿ ਆਪਾਂ ਲੋਕਾਂ ਤੋਂ ਬਿਨਾਂ ਕੁਝ ਵੀ ਨਹੀਂ।
ਤਿਆਰ ਹੋ ਫਿਰ?
ਜਿੰਨੇ ਵਾਰੀ ਵੀ ਸਾਡੇ ਪਰਿਵਾਰ ਤੇ ਨਗਰ ਨੇ ਦਿੱਤੀ ਆ, ਤੇ ਹੁਣ ਵੀ ਨਗਰ ਦਾ ਹੀ ਫੈਸਲਾ ਹੋ ਜਾਣਾ।
ਅਸੀਂ ਆਪਣੇ ਤੌਰ ਤੇ ਵੀ ਅਸੀਂ ਤੁਹਾਡੇ ਪਿੰਡ ਦੇ ਲੋਕਾਂ ਨਾਲ, ਕਈਆਂ ਨਾਲ, ਸਾਡੇ ਵੀ ਸੋਰਸ ਹੁੰਦੇ ਆ, ਜਦੋਂ ਗੱਲਬਾਤ ਕਰੀਦੀ ਹੈ ਤਾਂ ਤਕਰੀਬਨ ਲੋਕ ਭਾਵੇਂ ਉਹ ਕਿਸੇ ਪਾਰਟੀ ਦੇ ਵੀ ਹੋਣ, ਉਹ ਵੀ ਮੈਂ ਜ਼ਿਆਦਾ ਤੁਹਾਡੀ ਵਿਰੋਧਤਾ ਕਰਦੇ ਨਹੀਂ ਦੇਖੇ। ਤਕਰੀਬਨ ਉਹਨਾਂ ਦਾ ਇਹੀ ਹੁੰਦਾ ਕਿ ਵਧੀਆ ਕੰਮ ਕੀਤੇ ਆ ਮੁੰਡੇ ਨੇ, ਮਤਲਬ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ, ਕੋਈ ਕਿਸੇ ਤੇ, ਕਿਉਂਕਿ ਆਮ ਤੌਰ ਤੇ ਅੱਗੇ ਹੁੰਦਾ ਸੀਗਾ ਕਿ ਜਿਹੜੀ ਪਾਰਟੀ ਦੀ ਸਰਕਾਰ ਹੈ ਉਹਦੇ ਸਰਪੰਚ ਦੂਜਿਆਂ ਤੇ, ਵਿਰੋਧੀਆਂ ਤੇ ਪਰਚੇ ਕਰਾਉਣ ਲੱਗ ਜਾਂਦੇ ਸੀ। ਇਹ ਪਰਚਿਆਂ ਦੀ ਰਾਜਨੀਤੀ ਤਾਂ ਨਹੀਂ ਕੀਤੀ?
ਨਹੀਂ ਬਈ, ਮੇਰੇ ਪਿੰਡ ਦਾ ਰਿਕਾਰਡ ਆ ਬਈ 5 ਸਾਲ, ਪਹਿਲੀ ਗੱਲ ਤਾਂ ਪਹਿਲਾਂ ਤੋਂ ਹੀ ਹੈ ਨਹੀਂ ਸਾਡੇ ਪਿੰਡ, ਪਰ ਆਹ 5 ਸਾਲਾਂ 'ਚ ਇੱਕ ਵੀ ਦਰਖਾਸਤ ਰਜਿਸਟਰਡ ਨਹੀਂ ਹੋਈ ਸਾਡੇ ਪਿੰਡ ਦੀ।
ਅੱਛਾ, ਥਾਣੇ ਨਹੀਂ ਜਾਣ?
ਥਾਣੇ ਨਹੀਂ ਗਈ ਵੀ ਇੱਕ ਵੀ।
ਇੱਥੇ ਰਾਜੀਨਾਮੇ ਕਰਾਏ?
ਪਰਿਵਾਰ ਦੇ ਮਸਲੇ ਪਰਿਵਾਰ 'ਚ ਬਹਿ ਕੇ ਬਸ।
ਹਾਂ।
ਐਂ ਹੱਲ।
ਇਹ ਬਹੁਤ ਵੱਡੀ ਗੱਲ ਹੁੰਦੀ ਹੈ ਨਾ।
ਇੱਕ ਵੀ ਰਜਿਸਟਰਡ ਨਹੀਂ ਹੋਇਆ ਕੇਸ 5 ਸਾਲਾਂ 'ਚ ਵੀ ਕੋਈ ਵੀ, ਕੋਈ ਮਾੜਾ ਮੋਟਾ ਕੋਈ ਲੜਾਈ ਵੜਾਈ ਦਾ, ਕੋਈ ਹੋਰ ਕਿਸੇ ਵੀ ਤਰ੍ਹਾਂ ਦਾ, ਕਿਸੇ ਦੀ ਧੀ ਭੈਣ ਦਾ, ਕੋਈ ਵੀ। ਜਿਵੇਂ ਬਸ ਇੱਕ ਰਿਕਾਰਡ ਹੀ ਆ ਮੈਨੂੰ ਤਾਂ 5 ਸਾਲਾਂ ਦਾ ਵੀ ਨਾ ਅਸੀਂ ਨੂੰਹ ਦਾ ਸਮਾਨ ਪਿੰਡੋਂ ਚੱਕਣ ਦਿੱਤਾ ਤੇ ਨਾ ਧੀ ਦਾ ਕਿਤੋਂ ਚੱਕ ਕੇ ਗਏ। ਮਸਲੇ ਐਂ ਹੱਲ ਹੁੱਲ ਕਰਦੇ ਰਹੇ ਆ ਪਰਿਵਾਰਾਂ 'ਚ ਬਹਿ ਕੇ ਬਸ।
ਤੇ ਹੁਣ ਜੇ, ਕਿਉਂਕਿ ਸਰਕਾਰ ਵੀ ਹੁਣ ਤਾਂ ਬਹੁਤ ਐਲਾਨ ਕਰ ਰਹੀ ਹੈ ਕਿ ਜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜੇ ਤਾਂ ਅਸੀਂ ਗ੍ਰਾਂਟ ਦੇਵਾਂਗੇ, ਸਰਕਾਰ ਵੀ ਕਹਿੰਦੀ ਹੈ ਨਾ, ਤੇ NRI ਵੀ ਕੁਝ ਕਹਿ ਰਹੇ ਹੈ। ਜੇ ਇਸ ਪਾਸੇ ਵੀ ਨਹੀਂ ਗੱਲ ਤੁਰਦੀ, ਕਿਉਂਕਿ ਜਿਹੜੇ ਲੋਕ ਹੈ ਪਿੰਡ ਦੇ, ਜੇ ਉਹਨਾਂ ਨੂੰ ਲੱਗਦਾ ਵੀ ਨੌਜਵਾਨ ਸਰਪੰਚ ਹੈ, ਵਧੀਆ ਕੰਮ ਕੀਤੇ ਹੈ, ਤੇ ਸਰਬਸੰਮਤੀ ਵੀ ਹੋ ਸਕਦੀ ਹੈ ਜਾਂ ਇਹਦੇ 'ਚ ਕੋਈ ਟੰਗ ਅੜਾਉਣ
ਹੋ ਸਕਦੀ ਹੈ ਬਈ, ਹਜੇ ਅਸੀਂ ਨਗਰ ਨੇ ਕੋਈ ਇਕੱਠ ਕਰਿਆ ਨਹੀਂ, ਕਿਉਂਕਿ ਤਰੀਕ ਲਈ ਦੇਖਦੇ ਹਾਂ ਕਦੋਂ ਤਰੀਕ ਦਾ ਐਲਾਨ ਹੁੰਦਾ ਹਨਾ, ਉਦੋਂ ਬਾਅਦ ਫਿਰ ਨਗਰ ਦਾ ਇਕੱਠ ਕਰਾਂਗੇ ਬਾਈ, ਜਿਵੇਂ ਕੋਈ ਨਗਰ ਦਾ ਫੈਸਲਾ ਹੋਊਗਾ ਨਾ ਸਾਰੇ ਦਾ ਬੈਠ ਕੇ।
ਤੁਹਾਨੂੰ ਨਹੀਂ ਲੱਗਦਾ ਕਿ ਸਰਬਸੰਮਤੀ ਹੋਣੀ ਚਾਹੀਦੀ ਹੈ? ਚੰਗੀ ਗੱਲ ਹੈ ਵੀ ਉਹਦੇ ਨਾਲ ਪਿੰਡ 'ਚ ਇਤਫਾਕ ਵੀ ਬਣਦਾ ਹੈ, ਆਪਸੀ ਭਾਈਚਾਰਾ ਵੀ ਵੱਧਦਾ ਹੈ ਤੇ ਨਾਲ ਪਿੰਡ ਨੂੰ ਵੀ ਫਾਇਦਾ ਹੁੰਦਾ ਹੈ।
ਜ਼ਰੂਰੀ ਹੈ ਬਾਈ, ਹੋ ਜੇ ਤਾਂ ਬਹੁਤ ਵਧੀਆ ਚੀਜ਼ ਹੈ ਨਾ। ਵੈਸੇ ਸਾਡੇ ਪਿੰਡ 'ਚ ਕੋਈ ਕਲੇਸ਼ ਵਾਲੀ ਗੱਲ ਹੈ ਨਹੀਂ ਗੀ, ਸਾਰੇ ਭਾਈਚਾਰਾ ਅਸੀਂ, ਫਰਜ਼ ਕਰ ਲਾ ਜਿਵੇਂ ਅਸੀਂ ਦੋ ਜਣਿਆਂ ਨੇ ਇਲੈਕਸ਼ਨ ਲੜਿਆ ਸੀ, ਅਸੀਂ ਵੀ ਆਪਸ ਵਿੱਚ ਵਰਤਦੇ ਹਾਂ, ਵਧੀਆ ਬੋਲਦੇ ਚੱਲਦੇ ਹਾਂ।
ਮਤਲਬ ਉਹ ਸਿਆਸੀ ਜਿਹੜੀ ਕਿੜ ਹੁੰਦੀ ਹੈ, ਉਹ ਹੈ ਨਹੀਂ।
ਜਮਾਂ ਹੀ ਹੈ ਨਹੀਂ। ਪਾਰਟੀਬਾਜ਼ੀ ਨੂੰ ਲੈ ਕੇ ਤਾਂ ਅਸੀਂ ਇਲੈਕਸ਼ਨ ਲੜਦੇ ਹੀ ਨਹੀਂ ਬਾਈ। ਭਾਈਚਾਰੇ ਦਾ ਇਲੈਕਸ਼ਨ ਹੀ ਲੜਦੇ ਹਾਂ, ਜਿਹੜਾ ਸਰਪੰਚੀ ਵਾਲਾ ਹੁੰਦਾ।
ਵੀ ਉਵੇਂ ਭਾਈਚਾਰੇ 'ਚ ਹੀ ਲੜਦੇ ਆ ਕੋਈ।
ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਰਪੰਚੀ ਦੀਆਂ ਚੋਣਾਂ ਤੋਂ ਸ਼ੁਰੂ ਹੋਈਆਂ ਲੜਾਈਆਂ ਕਤਲਾਂ ਤੱਕ ਜਾ ਕੇ ਵੀ ਕਈ ਪਿੰਡਾਂ 'ਚ ਗਈਆਂ, ਕਤਲਾਂ ਤੱਕ ਜਾ ਕੇ ਨਿਬੜਦੀਆਂ, ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਸ਼ੁਰੂ ਹੁੰਦਾ।
ਕੋਈ ਵੀ ਨਹੀਂ ਬਾਈ, ਕਦੇ ਵੀ ਨਹੀਂ ਹੋਇਆ ਬਾਈ। ਕਦੇ ਵੀ ਨਹੀਂ ਹੋਇਆ। ਸਾਡੇ ਪਿੰਡ ਕੋਈ ਸਿਆਸੀ ਲੜਾਈ ਜਮਾਂ ਹੀ ਨਹੀਂ ਹੋਈ ਹੋਣੀ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰਿਆ ਬਾਈ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਮੈਂ ਬਹੁਤ ਘੱਟ ਸਰਪੰਚਾਂ ਤੋਂ, ਕਿਉਂਕਿ ਅਕਸਰ ਅਸੀਂ ਜਦੋਂ ਸਰਪੰਚਾਂ ਨਾਲ ਗੱਲ ਕਰਦੇ ਹਾਂ, ਉਹ ਵਿਰੋਧੀ ਪਾਰਟੀ ਤੇ ਤੰਜ ਕੱਸਣ ਲੱਗ ਜਾਂਦੇ ਆ, ਇਹਨਾਂ ਨੇ ਸਾਡੇ ਤੇ ਕਰਾਏ ਸੀ ਜਾਂ ਅਸੀਂ, ਹੁਣ ਸਾਡੀ ਸਰਕਾਰ ਹੈ, ਅਸੀਂ ਆਪਦਾ ਕੰਮ ਕੱਢਾਂਗੇ। ਤੇ ਪਰ ਇਹ ਮੈਨੂੰ ਨਵੀਂ ਚੀਜ਼ ਸੁਣਨ ਨੂੰ ਮਿਲੀ ਹੈ ਕਿ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ।
ਨਹੀਂ ਬਾਈ ਜੀ।
ਤੇ ਨਸ਼ਿਆਂ ਦੀ ਜੇ ਗੱਲ ਕੀਤੀ ਜਾਵੇ, ਨਸ਼ਿਆਂ ਨੂੰ ਲੈ ਕੇ ਪਿੰਡ 'ਚ ਕਿਹੋ ਜਿਹਾ ਸਟੈਂਡ ਰਿਹਾ ਤੁਹਾਡਾ ਐਜ਼ ਏ ਸਰਪੰਚ?
ਵੈਸੇ ਨਸ਼ਿਆਂ ਨੂੰ ਸਾਡੇ ਕੋਈ ਬਾਹਲਾ ਹੈ ਨਹੀਂਗਾ ਬਾਈ ਜੀ ਪਹਿਲਾਂ ਤੋਂ ਹੀ। ਅੱਛਾ। ਕੋਈ ਜ਼ਿਆਦਾ ਨਸ਼ੇ ਸਾਡੇ ਪਿੰਡ 'ਚ ਹੈ ਨਹੀਂ। ਫਿਰ ਵੀ ਥੋੜੇ ਜਿਹੇ ਮੁੰਡੇ ਵਿਗੜੇ ਹੋਏ ਸੀਗੇ ਵਿੱਚ ਕੋਈ ਜੇ, ਤਾਂ ਉਹਨਾਂ ਨੂੰ ਮੋਟੀਵੇਟ ਕਰਕੇ ਰੋਕਿਆ ਹੀ ਆ ਬਾਈ ਜੀ। ਅੱਛਾ। ਵਧਣ ਨਹੀਂ ਦਿੱਤਾ। 5 ਸਾਲਾਂ 'ਚ ਘੱਟ ਹੀ ਨਹੀਂ, ਵੇਚਣ ਵਾਲਾ ਹੈ ਨਹੀਂ ਬਾਈ ਜੀ ਸਾਡੇ ਪਿੰਡ।
ਮਤਲਬ ਕੋਈ ਵੇਚਣ ਵਾਲਾ ਹੈ ਨਹੀਂ? ਅੱਛਾ।
ਵੇਚਣ ਵਾਲਾ ਕੋਈ ਨਹੀਂ, ਬਸ ਆਏਂ ਆ ਵੀ ਦੋ ਚਾਰ ਮੁੰਡੇ ਬਾਹਰ ਬੂਹਰ ਜਿਹੜੇ ਰਹਿੰਦੇ ਸੀ, ਉਹ ਥੋੜੇ ਬਹੁਤੇ ਵਿਗੜੇ ਸੀ, ਪਰ ਉਹ ਵੀ ਹੁਣ ਹੌਲੀ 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 ਉਹਨਾਂ ਨੂੰ ਕੰਟਰੋਲ ਕਰਨ ਤੇ ਲੱਗੇ ਆ। ਉਹਨਾਂ ਦੇ ਮਾਂ ਪਿਓ ਦੇ ਸਹਿਯੋਗ ਨਾਲ ਉਹਨਾਂ ਨੂੰ ਮੋੜਦੇ ਆ ਮਗਰ ਨੂੰ ਵੀ ਹਟੋ ਭਾਈ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ।
ਬਾਈ ਜੀ, ਤੁਹਾਡਾ ਵੀ ਸਮਾਂ ਹੈ ਜਿਹੜਾ ਬਹੁਤ ਰੁਝੇਵਿਆਂ ਭਰਿਆ ਹੁੰਦਾ ਹੈ ਨਾ, ਤੇ ਮੈਂ ਜਾਂਦੇ ਜਾਂਦੇ ਇੱਕ ਸਵਾਲ ਜ਼ਰੂਰ ਪੁੱਛੂੰਗਾ। ਜਿਵੇਂ ਅੱਜ ਕੱਲ੍ਹ ਨੌਜਵਾਨ ਹੈ ਜਿਹੜੇ ਵਿਦੇਸ਼ਾਂ ਵੱਲ ਭੱਜ ਰਹੇ ਆ ਹਨਾ, ਆਪਣੇ ਪਿੰਡਾਂ ਨੂੰ ਛੱਡ ਕੇ, ਕਈ ਤਾਂ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਵੱਲ ਭੱਜਦੇ ਆ, ਕਈ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਆ। ਤੇ ਜਿਵੇਂ ਹੁਣ ਤੁਸੀਂ ਵੀ ਇੱਕ ਐਸੀ ਉਮਰ 'ਚ ਤੁਸੀਂ ਵੀ ਵਿਦੇਸ਼ ਜਾਣ ਬਾਰੇ ਸੋਚ ਸਕਦੇ ਸੀਗੇ, ਸੈਟਲ ਹੋ ਸਕਦੇ ਸੀਗੇ, ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਬਾਹਰ ਵੱਲ ਭੱਜ ਰਹੇ ਆ ਕਿ ਕੀ ਸਾਨੂੰ ਪੰਜਾਬ ਦੇ ਵਿੱਚ ਰਹਿ ਕੇ ਨਹੀਂ ਬੰਦਾ ਕਾਮਯਾਬ ਹੋ ਸਕਦਾ?
ਹੋ ਸਕਦਾ ਬਾਈ ਜੀ, ਕੋਈ ਵੱਡੀ ਗੱਲ ਨਹੀਂ, ਹੋ ਸਕਦਾ। ਜਿਹਨੇ ਮਿਹਨਤ ਕਰਨੀ ਆ ਉਹਨੂੰ ਇੱਥੇ ਵੀ ਕੋਈ ਵੱਡੀ ਗੱਲ ਨਹੀਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ ਜੀ।
ਹਰਭਜਨ ਸਿੰਘ ਜੀ, ਤੁਹਾਡਾ ਪਿੰਡ ਬਾਰੇਵਾਲਾ ਹੀ ਹੈ?
ਹਾਂਜੀ, ਹਾਂ।
ਤੇ ਜਿਹੜਾ ਅਸੀਂ ਅੱਜ ਆਏ ਹਾਂ ਕਿ ਜਿਹੜੀ ਤੁਹਾਡੀ ਪੰਚਾਇਤ ਰਹੀ ਹੈ 5 ਸਾਲ, ਸਰਪੰਚ ਜੀ ਰਹੇ ਆ ਬਰਾੜ ਸਾਹਿਬ, ਤੇ ਇਹ ਪੰਚਾਇਤ ਦਾ ਜਿਹੜਾ ਕੰਮ ਹੈ, ਕਿਵੇਂ ਲੱਗਦਾ ਤੁਹਾਨੂੰ ਵੀ ਕਿਹੋ ਜਿਹੇ ਕੰਮ ਕੀਤੇ ਆ, ਵਧੀਆ ਪਿੰਡ ਦੇ ਹਿੱਤਾਂ ਦੀ ਖਾਤਰ ਵਧੀਆ ਕੰਮ ਕੀਤੇ ਆ ਜਾਂ ਤਸੱਲੀ ਬਖਸ਼ ਨਹੀਂ?
ਕੰਮ ਤਾਂ ਬਹੁਤ ਵਧੀਆ ਹੋਇਆ ਜੀ।
ਅੱਛਾ।
ਕੰਮ ਤਾਂ ਠੀਕ ਹੋ ਗਿਆ, ਆਪਣੇ ਤਾਂ ਗੁਆਂਢ ਆ ਜੀ ਨਾਲ ਨਾਲ ਹੀ। ਤੇ ਬਾਕੀ ਸੋਹਣਾ ਇੱਥੇ ਜਿੰਨਾ ਕੁ ਇਹਨਾਂ ਦਾ ਕਾਰਜ ਬਣਦਾ ਸੀ ਸਾਰਾ ਠੀਕ ਹੀ ਕੀਤਾ ਜੀ।
ਜਿੰਨਾ ਕੁਛ ਗੌਰਮੈਂਟ ਨੂੰ ਮਿਲ ਗਿਆ।
ਜਿਵੇਂ ਜਿਵੇਂ ਆਈ ਗਿਆ ਉਵੇਂ ਉਵੇਂ ਕੀਤਾ ਜੀ ਕੰਮ ਤਾਂ ਵਧੀਆ।
ਨਹੀਂ, ਆਮ ਤੌਰ ਤੇ ਪੰਚਾਇਤਾਂ ਤੇ ਦੋਸ਼ ਲੱਗਦੇ ਆ ਵੀ ਪੰਚਾਇਤਾਂ ਪੈਸਾ ਖਾ ਜਾਂਦੀਆਂ ਜਾਂ ਪਿੰਡ ਤੇ ਪੈਸਾ ਨਹੀਂ ਲਾਉਂਦੀਆਂ ਜਾਂ ਲੋਕਾਂ ਤੇ ਝੂਠੇ ਪਰਚੇ ਕਰਾਉਂਦੇ ਆ ਸਰਪੰਚ, ਇਹੋ ਜਿਹੀ ਗੱਲ ਤਾਂ
ਨਹੀਂ? ਨਹੀਂ, ਨਹੀਂ, ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ।
ਇਹ ਵੀ ਗੱਲ।
ਸਾਡਾ ਪਿੰਡ ਤਾਂ ਵਧੀਆ ਬਈ।
ਵਧੀਆ, ਠੀਕ ਪਿੰਡ ਹੈ ਜੀ।
ਸਾਡਾ ਤਾਂ ਭਰਾਵਾਂ ਦਾ ਪਿੰਡ ਹੈ, ਵਧੀਆ ਪਿੰਡ ਹੈ, ਛੋਟਾ ਜਿਹਾ ਪਿੰਡ ਹੈ।
ਬਾਕੀ ਜਿੰਨਾ ਕੁ ਪਿੰਡ ਦੇ ਹਿਸਾਬ ਨਾਲ ਆਈ ਗ੍ਰਾਂਟ, ਉਨੀ ਉਹਨਾਂ ਨੇ ਲਾਈ ਹੈ ਜੀ।
ਹਾਂਜੀ।
ਜਿੰਨਾ ਕੁ ਜਿਹੜੇ ਹਿਸਾਬ ਨਾਲ ਆਇਆ ਉਹ ਪੈਸਾ, ਉਸ ਹਿਸਾਬ ਨਾਲ ਸਾਰਾ ਲਾਇਆ ਜੀ।
ਬਸ।
ਇੱਕ ਹੋਰ ਗੱਲ ਸੁਣਨ ਚ ਮਿਲੀ ਹੈ ਜੀ ਕਿ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਵੀ ਜਿਹੜੀ ਪਾਰਟੀ ਦੀ ਸਿਆਸੀ ਕਿੜਾਂ ਹੁੰਦੀਆਂ ਆਪਸ 'ਚ, ਉਹ ਹੈ ਨਹੀਂ। ਕਹਿੰਦੇ ਵੀ ਜਦੋਂ ਇਲੈਕਸ਼ਨ ਲੜਦੇ ਆ, ਪਰ ਆਪਸੀ ਜਿਹੜਾ ਲੜਾਈ ਹੁੰਦੀ ਹੈ, ਖੁੰਦਕਾਂ ਹੁੰਦੀਆਂ, ਉਹ ਨਹੀਂ ਹੈਗੀਆਂ ਕਹਿੰਦੇ। ਇਹ ਸੱਚੀ ਹੈ ਗੱਲ?
ਨਹੀਂ, ਇੱਥੇ ਤਾਂ ਸਾਰੇ ਜੀ ਤਕਰੀਬਨ ਪਿੰਡ ਛੋਟਾ ਜੀ।
ਠੀਕ ਹੀ ਹੈ, ਛੋਟਾ ਪਿੰਡ ਆ।
ਸਾਰੇ ਜਾਂਦੀ ਇੱਕ ਦੂਜੇ ਦੇ ਹਿਸਾਬ
ਮਤਲਬ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ, ਉਹ ਹੈਗੀ ਹੈ।
ਹੈਗੀ, ਹੈਗੀ ਜੀ, ਹੈਗੀ, ਹੈਗੀ।
ਵਧੀਆ ਸਾਂਝ ਆ ਜੀ, ਸਾਰੇ ਇੱਕ ਦੂਜੇ ਦੇ ਪੱਖ 'ਚ ਹੀ ਚੱਲਦੇ ਆ ਜੀ, ਵਧੀਆ।
ਉਧਰ ਵੀ ਬਾਈ ਜੀ ਆਪਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ 5 ਸਾਲ ਹੋ ਗਏ ਪੰਚਾਇਤਾਂ ਬਣੀਆਂ ਨੂੰ, ਸਰਕਾਰ ਨੇ ਹੁਣ ਪੰਚਾਇਤਾਂ ਭੰਗ ਕਰ ਦਿੱਤੀਆਂ, ਕਿਸੇ ਵੇਲੇ ਵੀ ਜਿਹੜੀਆਂ ਚੋਣਾਂ ਸਰਕਾਰ ਕਰਵਾ ਸਕਦੀ ਹੈ ਨਾ।
ਹਾਂਜੀ, ਹਾਂਜੀ।
ਪਿੰਡ ਬਾਰੇ ਵਾਲੇ ਦੀ ਜੇ ਗੱਲ ਕੀਤੀ ਜਾਵੇ, ਕਾਕਾ ਬਰਾੜ ਜੀ ਜਿਹੜੇ ਸਰਪੰਚ ਸੀਗੇ ਹੁਣ ਮੌਜੂਦਾ, ਇਹਨਾਂ ਦਾ 5 ਸਾਲ ਦਾ ਸਫ਼ਰ ਤੁਸੀਂ ਕਿਵੇਂ ਦੇਖਦੇ ਆ? ਤੁਹਾਨੂੰ ਲੱਗਦਾ ਕਿ ਲੋਕਾਂ ਦੇ ਹਿੱਤਾਂ ਦੇ ਲਈ ਕੁਝ ਬਿਹਤਰ ਕੀਤਾ ਹੈ? ਜਿਵੇਂ ਨੌਜਵਾਨ ਸਰਪੰਚਾਂ ਤੋਂ ਉਮੀਦ ਵੀ ਜ਼ਿਆਦਾ ਹੁੰਦੀ ਹੈ ਲੋਕਾਂ ਦੀ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੇ?
ਹਾਂਜੀ, ਹਾਂਜੀ, ਪੂਰਾ ਹੀ ਖਰੇ ਉਤਰੇ ਜੀ, ਵਧੀਆ ਇਹਨਾਂ ਨੇ ਜਾਣੀ ਸਹਿਯੋਗ ਕੀਤਾ। ਬਾਕੀ ਸਾਡੇ ਪਿੰਡ 'ਚ ਜੋ ਵੀ ਲੜਾਈ ਝਗੜੇ ਜਿਵੇਂ ਵੀ ਆ, ਬੈਠ ਕੇ ਇੱਥੇ ਸੁਲਝਾ ਦਿੰਦੇ ਆ ਇਹ। ਤੇ ਬਾਕੀ ਜਿੰਨਾ ਵੀ ਕੁਛ ਆਇਆ ਪਿੰਡ ਦੇ ਵਿੱਚ ਸਾਰਾ ਲਾਇਆ, ਜਿਵੇਂ ਗਰਾਊਂਡ ਬਣਾਈ ਆ ਸਕੂਲ ਤੇ, ਵਧੀਆ ਜਾਣੀ ਪੂਰਾ ਵਧੀਆ ਕੀਤਾ ਜੀ ਇਹਨਾਂ ਨੇ।
ਅੱਛਾ, ਜਿਹੜੀ ਪਿੰਡ 'ਚ ਤੁਹਾਡੇ ਆਪਸੀ ਭਾਈਚਾਰਕ ਸਾਂਝ ਹੈ, ਇਹ ਮੈਂ ਨਵੀਂ ਗੱਲ ਸੁਣੀ ਆ। ਆਮ ਪਿੰਡਾਂ ਦੇ ਵਿੱਚ ਹੁੰਦਾ ਕਿ ਸਿਆਸੀ ਕਿੜਾਂ ਕੱਢਣ ਲੱਗ ਜਾਂਦੇ ਆ, ਜੇ ਤੇਰੀ ਸਰਕਾਰ ਹੈ ਤਾਂ ਉਹ ਸਰਪੰਚ ਦੂਜੇ ਵਿਰੋਧੀਆਂ ਤੇ ਪਰਚੇ ਕਰਾਉਣ ਲੱਗ ਜਾਂਦੇ ਆ, ਤੇ ਉਹ ਪਰਚੇ ਕਿੱਥੋਂ ਤੱਕ ਜਾਂਦੇ ਆ, ਕਈ ਪਿੰਡਾਂ 'ਚ ਦੁਸ਼ਮਣੀਆਂ ਕਤਲਾਂ ਤੱਕ ਵੀ ਗਈਆਂ। ਤੇ ਇੱਥੇ ਤੁਹਾਡੇ ਪਿੰਡ 'ਚ ਨਹੀਂ ਅਜਿਹਾ?
ਨਹੀਂ, ਨਹੀਂ, ਸਾਡੇ ਤਾਂ ਬਿਲਕੁਲ ਹੀ ਹੈ ਨਹੀਂ ਜੀ ਇਹੋ ਜਿਹਾ। ਸਾਡੇ ਤਾਂ ਇਹਨੇ ਐਵੇਂ ਕਹਿ ਦਈਏ ਨਾ ਕੋਈ ਲੜਾਈ, ਨਾ ਕੋਈ ਝਗੜਾ। ਇਹਨਾਂ ਦੇ ਪਹਿਲਾਂ ਹੀ 25 ਸਾਲ ਤਾਂ ਇਹਨਾਂ ਦੇ ਪਹਿਲਾਂ ਹੀ ਸਰਪੰਚੀ ਰਹੀ, ਜੇ ਮਾੜੇ ਹੁੰਦੇ ਤਾਂ ਫਿਰ ਹੁੰਦੀ ਨਾ। ਇਹਨਾਂ ਦੇ ਘਰ 'ਚ ਹੀ ਰਹੀ ਹੈ ਪਹਿਲਾਂ ਹੀ 25 ਸਾਲ ਸਰਪੰਚੀ, ਤੇ ਬਹੁਤ ਵਧੀਆ ਇਹ ਪੂਰਾ ਵਧੀਆ ਉਤਰਦੇ ਆ। ਤੇ ਬਾਕੀ ਲੜਾਈ ਝਗੜੇ ਦੀ ਗੱਲ ਆ, ਤੇ ਲੜਾਈ ਝਗੜਾ ਤਾਂ ਜਮਾ ਹੀ ਨਹੀਂ ਜੀ ਇੱਥੇ। ਹਾਂਜੀ, ਬਹੁਤ ਵਧੀਆ।
ਹੁਣ ਕਿਵੇਂ ਲੱਗਦਾ, ਹੁਣ ਗਾਂਹ ਫੇਰ ਚੋਣਾਂ ਆ ਰਹੀਆਂ, ਤਾਂ ਲੱਗਦਾ ਹੈ ਵੀ ਦੁਬਾਰਾ ਜੇ ਉਮੀਦਵਾਰ ਬਣਦੇ ਆ ਤਾਂ ਲੋਕ ਫਤਵਾ ਦੇ ਸਕਦੇ ਆ?
ਨਹੀਂ, ਸਾਡੇ ਤਕਰੀਬਨ ਸਰਬਸੰਮਤੀ ਨਾਲ ਹੀ ਹੋ ਜਾਊਗਾ ਹੱਲ। ਸਾਡੇ ਪਹਿਲਾਂ ਵੀ ਇਹਨਾਂ ਦੇ ਸਰਬਸੰਮਤੀ ਨਾਲ ਹੀ।
ਤੁਹਾਨੂੰ ਲੱਗਦਾ ਵੀ ਇਹ ਸਰਬਸੰਮਤੀ ਜੇ ਹੁੰਦੀ ਹੈ ਪਿੰਡਾਂ ਨੂੰ ਫਾਇਦਾ, ਕਿਉਂਕਿ ਸਰਕਾਰ ਨੇ ਵੀ ਐਲਾਨ ਕੀਤਾ ਕਿ ਜਿਹੜੇ ਪਿੰਡਾਂ 'ਚ ਸਰਬਸੰਮਤੀ ਹੋਊ ਅਸੀਂ ਗ੍ਰਾਂਟ ਦੇਵਾਂਗੇ ਉਹ ਪਿੰਡਾਂ 'ਚ, ਤੇ ਉਹ ਚੰਗਾ ਹੈ ਪਿੰਡਾਂ ਦੇ ਵਾਸਤੇ?
ਹਾਂਜੀ, ਹਾਂਜੀ।
ਆਪਸੀ ਭਾਈਚਾਰਕ ਸਾਂਝ ਵੱਧਦੀ ਹੈ।
ਹਾਂਜੀ, ਹਾਂਜੀ, ਪੂਰਾ ਹੀ ਵੱਧਦੀ ਹੈ ਜੀ। ਇਹਨਾਂ ਦੇ ਐਂ ਆ ਵੀ ਘਰ 'ਚ ਸਰਪੰਚੀ ਰਹੀ ਆ ਤਾਂ ਹੀ ਰਹੀ ਆ, ਜੇ ਕਰਦੇ ਆ ਤਾਂ ਹੀ ਆ, ਮੂਹਰੇ ਲੱਗ ਕੇ ਤੁਰਦੇ ਆ ਸਾਰਾ ਪਰਿਵਾਰ। ਜਿਵੇਂ ਕੋਈ ਵੀ ਆਪਣੇ ਪਿੰਡ ਦੇ ਵਿੱਚ ਕੋਈ ਮਸਲਾ, ਐਂ ਨਹੀਂ ਵੀ ਇਹਨਾਂ ਨੇ ਪਿੱਛਾ ਵੀ ਨਾ, ਮੂਹਰੇ ਲੱਗ ਕੇ ਤੁਰਨਾ। ਬਾਕੀ ਐਂ ਆ ਵੀ ਜੇ ਸਰਬਸੰਮਤੀ ਹੁੰਦੀ ਆ, ਫਾਇਦਾ ਹੀ ਹੁੰਦਾ ਪਿੰਡ ਨੂੰ। ਸਰਕਾਰ ਪੈਸੇ ਦਿੰਦੀ ਆ, ਉਹ ਪਿੰਡ ਤੇ ਲੱਗ ਜਾਂਦੇ ਆ।
ਜੀ।
ਹਾਂਜੀ।